ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਦੋ ਹਜ਼ਾਰ ਚੌਵੀ ਦੋ ਹਜ਼ਾਰ ਤੇਈ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੁਆਰਾ ਵਿਸ਼ੇਸ਼ ਤੌਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਦੌਰਾ ਕੀਤਾ ਗਿਆ ਸੀ, ਤਾਂ ਉਸ ਦਾ ਸਦਕਾ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ ਪਹਿਲੀ ਵਾਰੀ ਯਾਨੀ ਕਿ ਚਾਲੀ ਕਰੋੜ ਦੀ ਕੈਪੀਟਲ ਗ੍ਰਾਂਟ ਮਿਲੀ। ਇੱਕ ਬਹੁਤ ਵੱਡੀ ਪੰਜਾਬ ਸਰਕਾਰ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਇੱਕ ਬਹੁਤ ਵੱਡੀ ਸੌਗਾਤ ਦਿੱਤੀ ਹੈ। ਸੋ ਇਹਦਾ ਸਾਰਾ ਸ਼੍ਰੇਅ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਤੇ ਉਹਨਾਂ ਜਿਹੜੇ ਹੋਰ ਜਿਹੜੇ ਸਾਥੀ ਸੀ ਉਹਨਾਂ ਨੂੰ ਜਾਂਦਾ, ਕਿਉਂਕਿ ਇੰਨੀ ਦੇਰ ਤੋਂ ਬਾਅਦ ਕਿਸੇ ਪੰਜਾਬ ਐਗਰੀਕਲਚਰ ਯੂਨੀ ਜਾਂ ਇੱਦਾਂ ਦੀ ਯੂਨੀਵਰਸਿਟੀ ਨੂੰ ਇੰਨੀ ਵੱਡੀ ਗ੍ਰਾਂਟ ਮਿਲਣੀ ਹੈ ਕਿ ਬਹੁਤ ਵੱਡੀ ਇੱਕ ਉਪਲਬਧੀ ਵੀ ਕਹਿ ਸਕਦੇ ਹਾਂ। ਸਭ ਤੋਂ ਪਹਿਲਾਂ ਜਿਹੜੀ ਚਾਲੀ ਕਰੋੜ ਦੀ ਇੱਕ ਸੌਗਾਤ ਮਿਲੀ, ਉਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ ਡਾਕਟਰ ਸਤਬੀਰ ਸਿੰਘ ਗੋਸਲ ਜੀ ਨਾਲ। ਸਭ ਤੋਂ ਪਹਿਲਾਂ ਜਿਹੜੀ ਬਹੁਤ ਬਹੁਤ ਮੁਬਾਰਕਾਂ, ਜਿਹੜੀ ਅੱਜ ਮੈਂ ਕਿਹਾ ਫਸਟ ਟਾਈਮ ਮੈਂ ਗ੍ਰਾਂਟ ਮਿਲੀ ਲੱਗਦੀ ਹੈ ਕਿਸੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ, ਇੱਕ ਬਹੁਤ ਵੱਡੀ ਉਪਲਬਧੀ ਹੈ ਜੀ।
ਯੈਸ ਯੈਸ ਯਾ ਕੱਲ੍ਹ ਵਿਧਾਨ ਸਭਾ ਦਾ ਸੈਸ਼ਨ ਜਦੋਂ ਚੱਲ ਰਿਹਾ ਸੀ, ਉਹਦੇ 'ਚ ਪੰਜਾਬ ਦਾ ਬਜਟ ਜਿਹੜਾ ਪੇਸ਼ ਹੋਇਆ ਚੌਵੀ ਪੱਚੀ ਦਾ, ਸੋ ਉਸ ਬਜਟ ਦੇ ਵਿੱਚ ਇਹ ਇੱਕ ਵਿਵਸਥਾ ਕੀਤੀ ਗਈ ਹੈ ਕਿ ਪੰਜਾਬ ਗਵਰਨਮੈਂਟ ਨੇ ਕਿਹਾ ਕਿ ਅਸੀਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਹੈਗੀ, ਉਹਨੇ ਬਹੁਤ ਕੰਟਰੀਬਿਊਟ ਕੀਤਾ, ਉਹਦੀ ਬਹੁਤ ਵੱਡੀ ਦੇਣ ਹੈ, ਅਤੇ ਉਹ ਦੇਣ ਨੂੰ ਵੇਖਦਿਆਂ ਅਤੇ ਸਾਨੂੰ ਸਰਕਾਰ ਨੇ ਇੱਕ ਸਪੈਸ਼ਲ ਕੈਪੀਟਲ ਗ੍ਰਾਂਟ ਚਾਲੀ ਕਰੋੜ ਦੀ ਦਿੱਤੀ ਹੈ। ਸੋ ਉਹ ਇੱਕ ਬਹੁਤ ਵੱਡੀ ਸਪੋਰਟ ਹੈ, ਕਿਉਂਕਿ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਇਹ ਸੱਠ ਸਾਲ ਪੁਰਾਣੀ ਹੋ ਗਈ ਹੈ। ਅਸੀਂ ਡਾਇਮੰਡ ਜੁਬਲੀ ਇਹਦੀ ਮਨਾ ਰਹੇ ਹਾਂ, ਅਤੇ ਉਹਦੇ 'ਚ ਜਿਹੜਾ ਇੱਥੋਂ ਦਾ ਇਨਫਰਾਸਟਰਕਚਰ ਹੈ, ਸਾਡਾ ਬੁਨਿਆਦੀ ਢਾਂਚਾ ਜਿਹੜਾ, ਉਹਨੂੰ ਅਪਗ੍ਰੇਡ ਕਰਨ ਦੀ ਬਹੁਤ ਲੋੜ ਹੈ, ਅਤੇ ਜਿਹਦੇ ਵਾਸਤੇ ਹੀ ਇਹ ਸਪੈਸ਼ਲ ਗ੍ਰਾਂਟ ਸਾਨੂੰ ਦਿੱਤੀ ਹੈ। ਅਤੇ ਉਹ ਹੁਣ ਜਿਹੜੀ ਗ੍ਰਾਂਟ ਸਾਨੂੰ ਮਿਲੀ ਹੈ, ਅਤੇ ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਗੌਰਮੈਂਟ ਦੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਅਤੇ ਮਾਨਯੋਗ ਫਾਈਨੈਂਸ ਮਿਨਿਸਟਰ ਹਰਪਾਲ ਚੀਮਾ ਜੀ ਅਤੇ ਮਾਨਯੋਗ ਖੇਤੀਬਾੜੀ ਮਿਨਿਸਟਰ ਖੁੱਡੀਆਂ ਸਾਹਿਬ, ਅਤੇ ਜਿਨ੍ਹਾਂ ਦੇ ਬਦੌਲਤ ਇਹ ਜਿਨ੍ਹਾਂ ਨੇ ਪਛਾਣਿਆ ਕਿ ਯੂਨੀਵਰਸਿਟੀ ਦੀ ਕਿੱਡੀ ਵੱਡੀ ਕਿਸਾਨੀ ਨੂੰ ਦੇਣ ਹੈ, ਅਤੇ ਇਹ ਜਿਹੜੀ ਕਿਸਾਨੀ ਅਤੇ PAU ਦੋਹੇ ਰਲ ਕੇ ਜਿਹੜੀ ਪੰਜਾਬ ਦੇ ਵਿੱਚ, ਜਿਹਨੂੰ ਅਸੀਂ ਕਹਿੰਦੇ ਸਾਡੀ ਐਗਰੇਰੀਅਨ ਸਟੇਟ ਹੈ, ਖੇਤੀ ਪ੍ਰਧਾਨ ਸੂਬਾ ਹੈ, ਅਤੇ ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੀ ਇੱਦਾਂ ਦੀ ਯੂਨੀਵਰਸਿਟੀ ਹੈ ਜਿਹੜੀ ਕਿ ਪੰਜਾਬ ਦੇ ਵਿੱਚ ਉਹ ਜਿਹੜੀ ਐਗਰੀਕਲਚਰ 'ਤੇ ਰਿਸਰਚ ਕਰ ਰਹੀ ਹੈ, ਹੋਰ ਕੋਈ ਯੂਨੀਵਰਸਿਟੀ ਨਹੀਂ ਕਰ ਰਹੀ। ਸੋ ਇਹ ਇੱਕ ਰਿਸਰਚ ਵੀ ਇੱਦਾਂ ਦੀ ਹੈਗੀ, ਇਹਦੇ ਵਿੱਚ ਜਿਹੜੀ ਆਊਟਪੁੱਟ ਹੈ, ਅਸੀਂ ਨਵੀਆਂ ਵਰਾਇਟੀਆਂ ਕੱਢਦੇ ਹਾਂ ਅਤੇ ਅਸੀਂ ਨਵੀਆਂ production technology, protection technology, processing technology, machinery develop ਕਰਦੇ ਹਾਂ, ਅਤੇ ਇਹ ਸਾਰੀ ਦੀ ਸਾਰੀ ਕਿਸਾਨਾਂ ਤੱਕ ਪਹੁੰਚਦੀ ਹੈ।
ਅਤੇ ਉਹ ਕਿਸਾਨ ਜਿਹੜੇ ਨੇ ਫਿਰ ਖੇਤੀ ਕਰਦੇ ਨੇ ਅਤੇ ਪ੍ਰੋਡਕਸ਼ਨ ਵਧਾਉਂਦੇ ਨੇ। ਅਤੇ ਅਸੀਂ ਬਹੁਤ ਕ੍ਰੈਡਿਟ ਵੀ ਲੈਂਦੇ ਹਾਂ ਕਿ ਅਸੀਂ ਸੈਂਟਰ ਨੂੰ ਅਤੇ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਇਕਵੰਜਾ ਪਰਸੈਂਟ ਜਿਹੜੀ ਕਣਕ ਸੀ ਉਹ ਜਿਹੜਾ ਕੇਂਦਰ ਦਾ ਗ੍ਰੇਨ ਪੂਲ ਹੈ ਉਹਦੇ 'ਚ ਪਾਈ ਸੀ ਅਤੇ ਪੈਂਤੀ ਪਰਸੈਂਟ ਤਾਂ ਝੋਨਾ ਹਰ ਸਾਲ ਹੀ ਪਾ ਰਹੇ ਹਾਂ, ਕਣਕ ਵੀ ਭੇਜ ਰਹੇ ਹਾਂ। ਸੋ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ, ਪਰ ਇਹਦਾ ਬਹੁਤ ਵੱਡਾ ਜਿਹੜਾ ਸਿਹਰਾ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਅਤੇ ਗੌਰਮੈਂਟ ਬਹੁਤ ਸਪੋਰਟ ਕਰ ਰਹੀ ਹੈ। ਅਤੇ ਨਾਲ ਨਾਲ ਇਹਦੇ 'ਚ ਇਹ ਵੀ ਹੈਗਾ ਜਿਹੜੇ ਕਿਸਾਨ ਨੇ ਸਾਡੇ ਉਹ ਬਹੁਤ ਉੱਦਮੀ ਨੇ ਅਤੇ ਇਹ ਸਾਰੇ ਇਕੱਠੇ ਰਲ ਕੇ ਕੰਮ ਕਰਦੇ ਨੇ, ਜਿਹਦੇ ਕਰਕੇ ਪੰਜਾਬ ਨੂੰ ਗ੍ਰੇਨਰੀ ਆਫ ਇੰਡੀਆ ਵੀ ਕਿਹਾ ਜਾਂਦਾ ਅਤੇ ਬ੍ਰੈਡ ਬਾਸਕਟ ਆਫ ਇੰਡੀਆ ਵੀ ਕਿਹਾ ਜਾਂਦਾ। ਜੋ ਇਹ ਗ੍ਰਾਂਟ ਅਸੀਂ ਲਿਖੀ ਹੈ, ਬਣਾਈ ਹੈ, ਅਤੇ ਇਹ ਮੇਰੇ ਨਾਲ ਸਾਡੇ ਡਾਕਟਰ ਵਿਸ਼ਾਲ ਵੈਕਟਰ ਜੀ ਨੇ, he is associate professor, associate director institute relations. ਇਹਨਾਂ ਨੇ ਕੋਆਰਡੀਨੇਟ ਕੀਤਾ ਸਾਰੀ ਯੂਨੀਵਰਸਿਟੀ ਨੂੰ ਕਿ ਆਪਾਂ ਕਿੱਦਾਂ ਦੀ ਗ੍ਰਾਂਟ ਲਿਖਣੀ ਹੈ। ਸੋ ਇਹਨਾਂ ਦੇ ਅੰਡਰ ਹੀ ਉਹ ਗ੍ਰਾਂਟ ਇਹਨਾਂ ਦੀ ਕੋਆਰਡੀਨੇਸ਼ਨ 'ਚ ਸਾਰੀ ਬਣੀ ਹੈ ਅਤੇ ਇਹਦੇ ਬਾਰੇ ਜ਼ਿਆਦਾ ਡਿਟੇਲ ਡਾਕਟਰ ਵਿਸ਼ਾਲ ਵੈਕਟਰ ਦੱਸਣਗੇ।
ਬਹੁਤ ਵੱਡੀ ਗੱਲ ਕਹੀ ਹੈ ਡਾਕਟਰ ਸਤਬੀਰ ਸਿੰਘ ਗੋਸਲ ਜੀ ਨੇ, ਵਾਈਸ ਚਾਂਸਲਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ। ਹਮੇਸ਼ਾ ਜੀ ਤੁਸੀਂ ਹਮੇਸ਼ਾ ਹੀ ਗੱਲ ਆਖੀ ਸੀ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਕ ਇਨਫਰਾਸਟ੍ਰਕਚਰ ਦੀ ਹਮੇਸ਼ਾ ਤੁਸੀਂ ਗੱਲ ਆਖੀ ਸੀ, ਔਰ ਤੁਹਾਡੇ ਜਿਹੜੇ ਹੋਰ ਤੁਹਾਡੇ ਨਾਲ ਸਬੋਰਡੀਨੇਟ ਤੁਹਾਡੇ ਪ੍ਰੋਫੈਸਰ ਐਸੋਸੀਏਟ ਸੀ, ਲੱਗਦਾ ਵੀ ਇਹ ਸਭ ਇਹਨਾਂ ਦੀ ਮਿਹਨਤ ਕਰਕੇ ਹੀ ਤੁਹਾਨੂੰ ਇਹ ਗ੍ਰਾਂਟ ਮਿਲੀ।
ਬਿਲਕੁਲ ਜੀ, ਇਹ ਇੱਕ ਟੀਮ ਵਰਕ ਹੈਗਾ, ਕੋਆਰਡੀਨੇਟਡ ਐਫਰਟ ਹੈਗਾ। ਸੋ ਇਹਨਾਂ ਨੇ ਬਹੁਤ ਮਿਹਨਤ ਕੀਤੀ ਸੀ, ਤਿੰਨ ਮਹੀਨੇ ਸਾਡੇ ਲੱਗ ਗਏ ਉਸ ਪ੍ਰਪੋਜ਼ਲ ਨੂੰ। ਅਸੀਂ ਵੀ ਇਹ ਚਾਹੁੰਦੇ ਸੀ ਕਿ ਪ੍ਰਪੋਜ਼ਲ ਦੇ ਵਿੱਚ ਜੋ ਵੀ ਅਸੀਂ ਪ੍ਰਪੋਜ਼ ਕਰਦੇ ਹਾਂ ਅਤੇ ਉਹ ਇੱਕ ਇੱਕ ਪੈਸਾ ਜਿਹੜਾ ਸਰਕਾਰ ਨੇ ਸਾਨੂੰ ਦੇਣਾ ਉਹ ਸਹੀ ਥਾਂ 'ਤੇ ਲੱਗੇ, ਕਿਤੇ ਗਲਤ ਪਾਸੇ ਨਾ ਰਹਿ ਜਾਵੇ ਅਤੇ ਕੋਈ ਡੁਪਲੀਕੇਸੀ ਨਾ ਹੋਵੇ। ਬਹੁਤ ਮਿਹਨਤ ਕਰਕੇ ਉਹ ਪ੍ਰਪੋਜ਼ਲ ਅਸੀਂ ਬਣਾਈ ਹੈ। ਅਸੀਂ ਵਾਅਦਾ ਵੀ ਕਰਦੇ ਹਾਂ ਕਿ ਜਿੰਨੀ ਗ੍ਰਾਂਟ ਸਾਨੂੰ ਮਿਲੇਗੀ ਅਤੇ ਉਹਦਾ ਇੱਕ ਇੱਕ ਪੈਸਾ ਇਹੋ ਜਿਹੀ ਥਾਂ 'ਤੇ ਲਾਵਾਂਗੇ ਜਿਹੜਾ ਪ੍ਰੋਡਕਟਿਵ ਹੋਏਗਾ, ਇਹ ਇਨਵੈਸਟਮੈਂਟ ਹੋਊਗੀ ਗੌਰਮੈਂਟ ਦੀ, ਅਤੇ ਅਸੀਂ ਰਿਸਰਚ ਹੋਰ ਵਧੀਆ ਕਰਾਂਗੇ, ਪ੍ਰੋਡਕਟ ਨਵੇਂ ਡਿਵੈਲਪ ਕਰਾਂਗੇ, ਨਵੀਆਂ ਵਰਾਇਟੀਆਂ ਡਿਵੈਲਪ ਕਰਾਂਗੇ ਅਤੇ ਪੰਜਾਬ ਨੂੰ ਫਾਇਦਾ ਹੋਏਗਾ।
ਸੋ ਮੌਜੂਦ ਹੈ ਮੈਂ ਇਸ ਟਾਈਮ ਵਿਸ਼ਾਲ ਵੈਕਟਰ ਜੀ। ਬੜੀ ਵੱਡੀ ਉਪਲਬਧੀ ਹੈ, ਜਿਹਦਾ ਵਾਈਸ ਚਾਂਸਲਰ ਸਾਹਿਬ ਨੇ ਕਿਹਾ ਵੀ ਅਗਰ ਇਹਨਾਂ ਦੀ ਸਪੋਰਟ ਨਾ ਹੁੰਦੀ ਤਾਂ ਸ਼ਾਇਦ ਇੰਨੀ ਵੱਡੀ ਗ੍ਰਾਂਟ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸ਼ਾਇਦ ਹਜੇ ਤੱਕ ਨਾ ਮਿਲਦੀ। ਲੇਕਿਨ ਹਮੇਸ਼ਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਕਿਸਾਨੀ ਫਾਰਮਾਂ ਵਾਸਤੇ ਹਮੇਸ਼ਾ ਹੀ ਦੋ ਕਦਮ ਅੱਗੇ ਚੱਲ ਕੇ ਉਹਨਾਂ ਵਾਸਤੇ ਜਿਹੜੀ ਉਹਨਾਂ ਦੀ ਖੇਤੀ ਵਾਸਤੇ ਕੋਈ ਨਵਾਂ ਨਵਾਂ ਇਨੋਵੇਸ਼ਨਸ ਕਰ ਦਿੱਤਾ, ਉਹਨਾਂ ਨੂੰ ਫਾਇਦਾ ਮਿਲਦਾ। ਤਾਂ ਮੇਰੇ ਨਾਲ ਮੌਜੂਦ ਹੈ ਇਹ ਇਸ ਟੀਮ ਦੇ ਵਿਸ਼ਾਲ ਵੈਕਟਰ। ਸਰ, ਕਿਸ ਤਰ੍ਹਾਂ ਦੇਖਦੇ ਹੋ? ਵਾਈਸ ਚਾਂਸਲਰ ਕਿਹਾ ਵੀ ਬਹੁਤ ਵੱਡੀ ਉਪਲਬਧੀ ਵੀ ਹੈ ਔਰ ਤੁਸੀਂ ਬੜਾ ਤੁਸੀਂ ਜਿਹੜਾ ਕੋਆਪਰੇਟ ਕੀਤਾ, ਵੀ ਕੀ ਸੋਚ ਕੇ ਵੀ ਇੰਨੇ ਸਾਲਾਂ ਬਾਅਦ ਪਹਿਲੀ ਵਾਰੀ ਚਾਲੀ ਕਰੋੜ ਦੀ ਇੱਕਦਮ ਕੈਪੀਟਲ ਗ੍ਰਾਂਟ ਮਿਲਣੀ ਹੈ, ਕੀ ਤੁਹਾਡੇ ਮਨ 'ਚ ਸੀ ਵੀ ਯੂਨੀਵਰਸਿਟੀ ਨੂੰ ਜਾਂ ਤੁਹਾਡੇ ਕਿਸਾਨ ਭਰਾਵਾਂ ਨੂੰ ਇਸ ਤਰ੍ਹਾਂ ਦੀ ਲੋੜ ਸੀ ਤਾਂ ਕਿ ਪੰਜਾਬ ਸਰਕਾਰ ਨੇ ਤੁਹਾਡੀ ਦਰਦ ਦੇ ਉੱਪਰ ਹੱਥ ਰੱਖ ਕੇ ਮੱਲਮ ਲਾਈ ਹੈ?
ਬਿਲਕੁਲ, ਬਹੁਤ thank you ਜੀ ਵੈਰੀ ਮੱਚ। ਜਿਵੇਂ ਕਿ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜੀ ਅਸੀਂ ਇਹ ਗ੍ਰਾਂਟ ਦਾ ਪ੍ਰਪੋਜ਼ਲ ਲਿਖਿਆ ਸੀਗਾ, ਉਹ ਪ੍ਰਪੋਜ਼ਲ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਲਿਖਿਆ ਸੀ ਕਿਉਂਕਿ ਯੂਨੀਵਰਸਿਟੀ ਦਾ ਇੱਕ ਬਹੁਤ ਬੜਾ ਨਾਮ ਹੈ। ਕਿਸਾਨੀ ਦੇ ਵਿੱਚ ਯੂਨੀਵਰਸਿਟੀ ਨੂੰ ਇੱਕ ਵਿਸ਼ਵਾਸ ਦੇ ਤੌਰ 'ਤੇ ਦੇਖਿਆ ਜਾਂਦਾ ਹੈ। ਸਰਕਾਰ ਵੀ ਯੂਨੀਵਰਸਿਟੀ ਦੇ ਨੂੰ ਇੱਕ ਵਿਸ਼ਵਾਸ ਦੇ ਤੌਰ 'ਤੇ ਦੇਖਦੀ ਹੈ। ਅਤੇ ਜਿਵੇਂ ਕਿ ਅਸੀਂ ਪਿਛਲੇ ਸੱਠ ਸਾਲ ਜਿਹੜੇ ਨੇ ਸਾਡੇ ਡਾਇਮੰਡ ਜੁਬਲੀ ਦੇ, ਅਸੀਂ ਕਹਿੰਦੇ ਕਿ ਬੜੇ ਗਰਵ ਨਾਲ ਅਸੀਂ ਆਪਣਾ ਕੰਮ ਕੀਤਾ, ਜਿਹਦੇ ਕਰਕੇ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ ਜਿਹੜਾ ਗ੍ਰੀਨ ਰੈਵੋਲੂਸ਼ਨ ਵੀ ਹੈ, ਉਹ ਵੀ ਯੂਨੀਵਰਸਿਟੀ ਦੀ ਯੋਗਦਾਨ ਨਾਲ ਆਇਆ, ਠੀਕ ਹੈ। ਅਤੇ ਇਹ ਇੱਕ ਟੀਮ ਐਫਰਟ ਹੁੰਦੀ ਹੈ। ਅਤੇ ਜਿਵੇਂ ਜਿਵੇਂ ਅਸੀਂ ਪਿਛਲੇ ਸੱਠ ਸਾਲਾਂ ਦੇ ਵਿੱਚ, ਡਾਕਟਰ ਸਾਹਿਬ ਨੇ ਦੱਸਿਆ, ਕਣਕ ਝੋਨੇ ਦੇ ਵਿੱਚ ਜੋ ਸਾਡਾ ਸੈਂਟਰਲ ਪੂਲ ਦੇ ਵਿੱਚ ਯੋਗਦਾਨ ਹੈ, ਉਹ ਪੰਜਾਬ ਦਾ PAU ਦਾ ਇੱਕ ਬਹੁਤ ਬੜਾ ਯੋਗਦਾਨ ਹੈ ਅਤੇ ਅਸੀਂ ਉਹਦਾ ਇੱਕ ਮਾਣ ਮਹਿਸੂਸ ਕਰਦੇ ਹਾਂ। ਅਤੇ ਹੁਣ ਜੇ ਸੱਠ ਸਾਲ ਤੋਂ ਬਾਅਦ ਅਸੀਂ ਆਪਣੀ ਡਾਇਮੰਡ ਜੁਬਲੀ ਮਨਾ ਰਹੇ ਹਾਂ, ਤਾਂ ਸਾਨੂੰ ਅਗਲੇ ਪੰਜਾਹ ਸਾਲ, ਸੌ ਸਾਲ ਵੀ ਦੇਖਣੇ ਆ। ਅਤੇ ਇਹ ਜਿਹੜੀ ਗ੍ਰਾਂਟ ਅਸੀਂ ਦੇਖਦੇ ਹਾਂ, ਇਹ ਆਉਣ ਵਾਲੀ ਜਿਹੜੀ ਸਾਇੰਸ ਹੈ, ਆਉਣ ਵਾਲੀ ਜਿਹੜੀ ਟੈਕਨੋਲੋਜੀਜ਼ ਹੈ, ਜਿਹੜੀਆਂ ਆਉਣ ਵਾਲੀਆਂ ਇਨੋਵੇਸ਼ਨਸ ਨੇ, ਜਿਹੜੇ ਆਉਣ ਵਾਲੇ ਆਪਾਂ ਕਹਿੰਦੇ ਹਾਂ ਇਕਵਿਪਮੈਂਟ ਨੇ, ਉਹ ਇੰਸਟੀਚਿਊਟ 'ਚ ਅਸੀਂ ਲੈ ਕੇ ਆਵਾਂਗੇ ਅਤੇ ਜਿਹਦੇ ਕਰਕੇ ਸਾਡੀ ਜਿਹੜੀ ਰਿਸਰਚ ਹੈ, ਸਾਡੀ ਟੀਚਿੰਗ ਹੈ ਅਤੇ ਜਿਹੜਾ ਸਾਡਾ ਕਿਸਾਨਾਂ ਦੇ ਨਾਲ ਐਕਸਟੈਂਸ਼ਨ ਸਾਡਾ ਨੈਟਵਰਕ ਹੈ, ਉਹ ਹੋਰ ਸਟਰੋਂਗ ਹੋਊਗਾ, ਤਾਂ ਕਿ ਅਸੀਂ ਆਪਣੀ ਹੋਰ ਬੁਲੰਦੀਆਂ ਨੂੰ ਛੂਹ ਸਕੀਏ। ਅਤੇ ਜਿਹੜਾ ਹੁਣ ਆਉਣ ਵਾਲਾ ਮੁਕਾਬ ਜਿਹੜਾ ਕੰਪੀਟੀਸ਼ਨ ਹੈ, ਗਲੋਬਲ ਕੰਪੀਟੀਸ਼ਨ ਹੈ, ਅਤੇ ਉਹਦੇ ਨਾਲ ਅਸੀਂ ਜੇ ਸਾਡੇ ਕੋਲ ਸਾਰਾ ਇਨਫਰਾਸਟਰਕਚਰ ਹੋਊਗਾ, ਨਵਾਂ ਇਨਫਰਾਸਟਰਕਚਰ ਹੋਊਗਾ, ਤਾਂ ਸਾਡੀਆਂ ਖੋਜਾਂ ਵੀ ਨਵੀਆਂ ਹੋਣਗੀਆਂ। ਅਤੇ ਉਸ ਕਰਕੇ ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਯੂਨੀਵਰਸਿਟੀ ਨੂੰ ਹਮੇਸ਼ਾ ਇੱਕ ਬਹੁਤ ਬੜਾ ਅਦਾਰਾ ਮੰਨਿਆ ਹੈ ਅਤੇ ਹੈ ਵੀ ਹੈ। ਅਤੇ ਉਸ ਵਿਸ਼ਵਾਸ ਨੂੰ ਅਸੀਂ ਪੂਰਾ ਉਤਰਦੇ ਹੋਏ ਇਸ ਗ੍ਰਾਂਟ ਨੂੰ ਅਸੀਂ ਸਹੀ ਢੰਗ ਨਾਲ ਵਰਤਾਂਗੇ ਅਤੇ ਜਦ ਅਸੀਂ ਹੋਰ ਕੰਮ ਕਰਾਂਗੇ, ਹੋਰ ਵਰਤਾਂਗੇ, ਤਾਂ ਸਾਨੂੰ ਹੋਰ ਸਪੋਰਟ ਮਿਲੂਗੀ, ਕਿਉਂਕਿ ਜਿਵੇਂ ਕਹਿੰਦੇ ਨੇ ਹਵਾ, ਪਾਣੀ ਅਤੇ ਅਨਾਜ ਤਾਂ ਸਾਰਿਆਂ ਨੂੰ ਚਾਹੀਦਾ ਅਤੇ ਉਹ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ, ਉਹ ਅਸੀਂ ਪੂਰਾ ਕਰਾਂਗੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕਾਫੀ ਸਾਲਾਂ ਤੋਂ ਯੂਨੀਵਰਸਿਟੀ ਨੇ ਹਮੇਸ਼ਾ ਹੀ ਕਿਸਾਨਾਂ ਬਾਰੇ ਸੋਚਿਆ ਔਰ ਕਾਫੀ ਸਾਲਾਂ ਤੁਸੀਂ ਮਿਹਨਤ ਕਰ ਰਹੇ ਹੋ, ਕਾਫੀ ਮੈਂ ਵੀ ਤੁਹਾਨੂੰ ਦੇਖ ਰਿਹਾ ਵੀ ਇੰਨਾ ਵਕਫਾ ਲੱਗ ਪਿਆ, ਕੀ ਲੱਗ ਰਿਹਾ ਵੀ ਪਿਛਲੀਆਂ ਸਰਕਾਰਾਂ ਨੇ ਸੋਚਿਆ ਨਹੀਂ ਜਾਂ ਦਰਦ ਨਹੀਂ ਮਹਿਸੂਸ ਹੋਇਆ? ਐਡੀ ਵੱਡੀ ਯੂਨੀਵਰਸਿਟੀ, ਸਭ ਤੋਂ ਪੁਰਾਣੀ ਯੂਨੀਵਰਸਿਟੀ ਮੰਨੀ ਜਾਂਦੀ, ਸਿਕਸਟੀ ਟੂ ਤੋਂ ਐਸਟੈਬਲਿਸ਼ਡ ਹੈਗੀ ਹੈ, ਕੀ ਲੱਗਿਆ ਕਿ ਪਹੁੰਚ ਤੱਕ ਨਹੀਂ ਹੋਈ ਸਰਕਾਰਾਂ ਤੱਕ?
ਨਹੀਂ, ਐਸਾ ਨਹੀਂ ਹੈ। ਸਰਕਾਰਾਂ ਨੇ ਹਮੇਸ਼ਾ ਸਾਨੂੰ ਯੋਗਦਾਨ ਦਿੱਤਾ, ਬਟ ਇਹ ਇੱਕ ਗ੍ਰਾਂਟ ਇੱਕ ਸਪੈਸ਼ਲ ਗ੍ਰਾਂਟ ਹੈ, ਇੱਕ ਬੂਸਟ ਹੈ, ਠੀਕ ਹੈ ਨਾ। ਜਦ ਆਪਾਂ ਕੋਈ ਕਹਿੰਦੇ ਹਾਂ ਕਿ ਇੱਕ ਬੂਸਟ ਮਿਲਦਾ, ਇੱਕ ਅੱਛਾ ਪੁਸ਼ ਮਿਲਦਾ, ਉਹ ਬਹੁਤ ਸਿਗਨੀਫੀਕੈਂਟ ਹੁੰਦਾ, ਠੀਕ ਹੈ। ਆਪਾਂ ਰੇਸ ਦੇ ਵਿੱਚ ਹਿੱਸਾ ਲੈਂਦੇ ਹਾਂ ਤਾਂ ਰੇਸ 'ਚ ਹਿੱਸਾ ਲੈਣ ਵੇਲੇ ਇੱਕ ਸਟਾਰਟ ਜਿਹੜਾ ਹੈ, ਪੁਸ਼ ਮਿਲਦਾ ਹੈ, ਉਹ ਇੱਕ ਇਹ ਵੀ ਪੁਸ਼ ਹੈ ਕਿ ਜਦ ਆਪਾਂ ਸੱਠ ਸਾਲ ਤੋਂ ਬਾਅਦ ਇਹ ਇੱਕ ਇੱਦਾਂ ਦੀ ਗ੍ਰਾਂਟ ਆਈ ਹੈ ਜਿਹੜੀ ਸਿਰਫ ਤੇ ਸਿਰਫ ਆਪਣੀ, ਜਿਵੇਂ ਡਾਕਟਰ ਸਾਹਿਬ ਨੇ ਵੀ ਦੱਸਿਆ ਪਹਿਲਾਂ, ਕਿ ਸਿਰਫ ਸੈਲਰੀ ਅਤੇ ਪੈਨਸ਼ਨ ਵਾਸਤੇ ਨਹੀਂ ਹੈ, ਇਹ ਸਾਇੰਸ ਵਾਸਤੇ ਇੱਕ ਇਕਵਿਪਮੈਂਟ ਨੂੰ, ਇਨਫਰਾਸਟਰਕਚਰ ਨੂੰ ਡਿਵੈਲਪ ਕਰਨ ਵਾਸਤੇ ਹੈ। ਅਤੇ ਜਿਹੜਾ ਇਹ ਪੁਸ਼ ਆਏਗਾ, ਉਹ ਕੁਆਂਟਮ ਪੁਸ਼, ਕੁਆਂਟਮ ਡਿਫਰੈਂਸ ਜਿਹੜਾ ਹੈਗਾ, ਉਹ ਪੈਦਾ ਕਰ ਸਕੇਗਾ, ਤਾਂ ਕਿ ਲੋਕਾਂ ਨੂੰ ਦਿਖੂਗਾ, ਉਹ ਸਾਡੇ ਕਿਸਾਨੀ ਨੂੰ ਦਿਖੂਗਾ, ਸਾਡੇ ਸੈਕਟਰ ਦੇ ਵਿੱਚ ਆਏਗਾ, ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਸਾਇੰਸ ਦੀਆਂ ਆਉਣਗੀਆਂ, ਉਹਦੇ ਨਾਲ ਮੈਂ ਕਹੂੰਗਾ ਕਿ ਇਹ ਇੱਕ ਲੀਪ ਮਿਲੇਗੀ, ਇੱਕ ਆਪਾਂ ਨੂੰ ਇੱਕ ਮਤਲਬ ਚੜ੍ਹਤ ਤੇ ਬੜ੍ਹਤ ਮਿਲੇਗੀ ਵੀ ਆਪਾਂ ਮਤਲਬ ਹੋਰ ਨਿਖਰ ਕੇ ਆਵਾਂਗੇ ਤੇ ਜਿਹੜੀ ਸਾਡੀ ਕਿਸਾਨੀ ਨਿਖਰ ਕੇ ਆਊਗੀ।
ਇਹ ਸਨ ਵਿਸ਼ਾਲ ਵੈਕਟਰ, ਜਿਹਨੂੰ ਦੱਸਦੀ ਕਿ ਜਿੱਦਾਂ ਵਾਈਸ ਚਾਂਸਲਰ ਗੋਸਲ ਸਾਹਿਬ ਨੇ ਦੱਸਿਆ ਵੀ ਇਹ ਇੱਕ ਟੀਮ ਵਰਕ ਸੀ, ਜਿੰਨਾ ਇੰਨੇ ਸਾਲਾਂ ਦੀ ਮਿਹਨਤ ਕਰਕੇ ਅੱਜ ਪੰਜਾਬ ਸਰਕਾਰ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਜਿਹੜੀ ਚਾਲੀ ਕਰੋੜ ਦੀ ਗ੍ਰਾਂਟ ਦਿੱਤੀ। ਉਸ ਤੋਂ ਅਗਰ ਇਸ ਨੂੰ ਜਿੱਦਾਂ ਡਾਕਟਰ ਸਾਹਿਬ ਦੱਸਿਆ ਵੀ ਇੱਕ ਚੜ੍ਹਤ ਬੜ੍ਹਤ ਦੀ ਗੱਲ ਕੀਤੀ ਗਈ ਹੈ, ਇਨੋਵੇਸ਼ਨਸ ਦੀ ਗੱਲ ਕੀਤੀ ਹੈ, ਇਕਵਿਪਮੈਂਟ ਦੀ ਗੱਲ ਕੀਤੀ ਹੈ, ਅਗਰ ਉਸ ਤੋਂ ਇਲਾਵਾ ਹੋਰ ਵੀ ਗ੍ਰਾਂਟ ਦੀ ਲੋੜ ਪੈਂਦੀ ਤਾਂ ਪੰਜਾਬ ਸਰਕਾਰ ਬਿਲਕੁਲ ਤਿਆਰ ਬਰ ਤਿਆਰ ਹੈ। ਤਾਂ ਬਹੁਤ ਵੱਡੀ ਇੱਕ ਸੁਗਾਤ ਹੈ। ਵਾਪਸ ਜਾਂਦੇ ਵਾਈਸ ਗੋਸਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਚੌਦਾਂ ਔਰ ਪੰਦਰਾਂ ਮਾਰਚ ਨੂੰ ਕਿਸਾਨ ਮੇਲਾ ਵੀ ਹੈ, ਤੁਹਾਡੀ ਗੋਲਡਨ ਜੂਬਲੀ ਵੀ ਚੱਲ ਰਹੀ ਹੈ, ਉੱਥੇ Kisan Andolan ਉਹ ਤੋਂ ਬਜਟ ਆ ਗਿਆ, ਲੱਗ ਰਿਹਾ ਇੱਕ ਬਹੁਤ ਵੱਡੀ ਉਪਲਬਧੀ ਵੀ ਤੁਹਾਡੇ ਵਾਸਤੇ ਵੀ ਹੈ। ਔਰ ਕਿਸਾਨ ਮੇਲੇ ਵਿੱਚ ਇਸ ਵਾਰ ਕੀ ਨਵੀਂ ਚੀਜ਼ ਮਿਲੂਗੀ ਕਿਸਾਨਾਂ ਨੂੰ?
ਦੇਖੋ, ਜਿਹੜੇ ਕਿਸਾਨ ਨੇ, ਜਿਹੜੇ ਲੱਖਾਂ ਦੀ ਤਾਦਾਦ 'ਚ ਸਾਡੇ ਕੋਲ ਆਉਂਦੇ ਨੇ, ਸਭ ਤੋਂ ਵੱਡੀ ਜਿਹੜੀ ਖਿੱਚ ਹੁੰਦੀ ਉਹਨਾਂ ਦੀ, ਉਹ ਹੁੰਦੀ ਹੈ ਕਿ ਅਸੀਂ ਕਿਹੜੀ ਨਵੀਂ ਵੈਰਾਈਟੀ ਉਹਨਾਂ ਨੂੰ ਦਿੱਤੀ ਹੈ। ਅਤੇ ਹੁਣ ਸਾਉਣੀ ਦੀਆਂ ਫਸਲਾਂ ਜਿਹੜੀਆਂ ਨੇ ਉਹ ਲੱਗਣੀਆਂ ਨੇ, ਅਤੇ ਉਹਨਾਂ ਨੇ ਸਾਉਣੀ ਦੀਆਂ ਫਸਲਾਂ ਦੇ ਬੀਜ ਲੈਣ ਵਾਸਤੇ ਆਉਣਾ ਵਿਸ਼ੇਸ਼ ਤੌਰ 'ਤੇ। ਅਤੇ ਇਸ ਵਾਸਤੇ ਸਾਡੇ ਕੋਲ ਝੋਨੇ ਦੀਆਂ ਦੋ ਬਹੁਤ ਨਵੀਆਂ ਅਤੇ ਵਧੀਆ ਕਿਸਮਾਂ ਜਿਹੜੀਆਂ ਨੇ, ਪੀ ਆਰ ਇੱਕ ਸੌ ਛੱਬੀ ਅਤੇ ਪੀ ਆਰ ਇੱਕ ਸੌ ਇਕੱਤੀ, ਇਹ ਦੋਨੇ ਬਹੁਤ ਵੈਰਾਈਟੀਆਂ ਫਾਰਮਰ ਨੂੰ ਪਸੰਦ ਆਈਆਂ ਨੇ ਅਤੇ ਉਹ ਪੁੱਛਦੇ ਨੇ ਕਿ ਇਹਦਾ ਬੀਜ ਕਦੋਂ ਦਿਓਗੇ ਅਤੇ ਕਿੰਨਾ ਕਿੰਨਾ ਮਿਲੂਗਾ। ਸਾਡੇ ਕੋਲ ਬੀਜ ਵਾਧੂ ਹੈ ਅਤੇ ਜਿੰਨਾ ਫਾਰਮਰ ਚਾਹੁਣਗੇ ਉਨਾ ਅਸੀਂ ਬੀਜ ਦੇਵਾਂਗੇ।
ਹਾਂ ਬਿਲਕੁਲ, ਤੁਸੀਂ ਬੀਜ ਦੀ ਗੱਲ ਕੀਤੀ ਹੈ, ਮੈਨੂੰ ਯਾਦ ਆ ਤੁਸੀਂ ਲਾਸਟ ਆਪਣੀ ਇੰਟਰਵਿਊ ਕਿਹਾ ਸੀ ਫਰੀਦਕੋਟ ਜਿਹੜਾ ਫਾਰਮ ਹਾਊਸ ਤੁਹਾਡਾ ਕਾਫੀ ਉਹ ਕਾਫੀ ਤੁਸੀਂ ਕਾਫੀ ਮਿਹਨਤ ਕੀਤੀ ਹੈ ਤਾਂ ਉਸ ਕਾਫੀ ਤੁਹਾਡੇ ਬੀਜ ਵੀ ਪੈਦਾਵਾਰ ਵੀ ਹੋਈ ਹੈ।
ਸੋ ਸਰਕਾਰ ਦੀ ਇੱਕ ਸਾਨੂੰ ਹੋਰ ਬਹੁਤ ਵੱਡੀ ਦੇਣ ਹੈ ਜਿਹੜੀ ਫਰੀਦਕੋਟ ਫਾਰਮ ਜਿਹੜਾ ਸਾਡਾ ਬਾਰਾਂ ਸੌ ਏਕੜ ਦਾ, ਉਹ ਪਿਛਲੇ ਚਾਰ ਸਾਲਾਂ ਤੋਂ ਬੰਦ ਹੋ ਗਿਆ ਸੀ।
ਇਹ ਜੀ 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 ਜੀ
ਅਤੇ ਸਾਡੇ ਕੋਲ ਹੁਣ ਦੇਖੋ, ਜਦੋਂ ਅਸੀਂ ਨਵੀਂ ਵੈਰਾਈਟੀ ਪੈਦਾ ਕਰਦੇ ਹਾਂ, ਉਹਦਾ ਬੀਜ ਅਸੀਂ ਕਿਤੇ ਤਾਂ ਮਲਟੀਪਲਾਈ ਕਰਨਾ ਹੁੰਦਾ, ਉਹ ਖੇਤਾਂ 'ਚ ਹੀ ਮਲਟੀਪਲਾਈ ਹੋਣਾ ਫਾਰਮ 'ਤੇ, ਸਾਡੇ ਕੋਲ ਫਾਰਮ ਹੀ ਨਹੀਂ ਸੀ ਰਿਹਾ ਉਹ। ਅਤੇ ਉਦੋਂ ਅਸੀਂ ਦੋ ਦੋ ਕਿੱਲੋ ਨਵੀਂ ਵੈਰਾਈਟੀ ਦਾ ਬੀਜ ਦਿੱਤਾ ਸੀ, ਫਾਰਮਰ ਵੀ ਕਹਿ ਰਹੇ ਸੀ ਦੋ ਕਿੱਲੋ ਨੂੰ ਅਸੀਂ ਕੀ ਕਰਾਂਗੇ। ਹੁਣ ਅਸੀਂ ਉਹ ਲਾਸਟ ਈਅਰ ਤੋਂ ਸਾਨੂੰ ਸਰ ਪੰਜਾਬ ਗੌਰਮੈਂਟ ਨੇ ਉਹ ਸਾਨੂੰ ਫਾਰਮ ਪਿਛਲੇ ਸਾਲ ਅਪ੍ਰੈਲ 'ਚ ਦਿੱਤਾ, ਅਤੇ ਅਸੀਂ ਹੁਣ ਜਿੰਨੇ ਵੀ ਸਾਡੀਆਂ ਨਵੀਆਂ ਵੈਰਾਈਟੀਆਂ ਨੇ ਜਾਂ ਰਿਕਮੈਂਡਡ ਵੈਰਾਈਟੀ ਨੇ, ਉਹਨਾਂ ਦਾ ਬੀਜ ਅਸੀਂ ਉਸ ਫਾਰਮ 'ਤੇ ਬਣਾਉਣਾ ਸ਼ੁਰੂ ਕਰਤਾ। ਅਤੇ ਬਾਰਾਂ ਸੌ ਕਿੱਲਾ ਬਹੁਤ ਸੀਡ ਬਣ ਰਿਹਾ ਉੱਥੇ ਹੁਣ, ਅਤੇ ਸੀਡ ਸਾਡੇ ਕੋਲ ਵਾਧੂ ਹੈ ਅਤੇ ਜਿੰਨਾ ਫਾਰਮਰ ਚਾਹੁਣਗੇ ਉਨਾ ਅਸੀਂ ਦੇਵਾਂਗੇ।
ਹਮੇਸ਼ਾ ਤੁਸੀਂ ਐਗਰੀਕਲਚਰ ਯੂਨੀਵਰਸਿਟੀ ਵਿੱਚ ਤੁਸੀਂ ਖਾਸ ਕਰਕੇ ਅਗਰ ਤੁਹਾਡੇ ਗੋਸਲ ਸਾਹਿਬ ਦੀ ਗੱਲ ਤੁਹਾਡੇ ਵਾਲੀ ਗੱਲ ਕਰਦੇ ਤਾਂ ਹਮੇਸ਼ਾ ਫਾਰਮਾਂ ਨੂੰ ਨਵੀਂ ਨਵੀਂ ਇਨੋਵੇਸ਼ਨ ਤੁਸੀਂ ਰੂਬਰੂ ਕਰਦੇ ਰਹਿੰਦੇ ਹੋ। ਹਮੇਸ਼ਾ ਮੈਂ ਹੁਣ ਨਕਲੀ ਬੀਜ ਦੀ ਗੱਲ ਕਦੀ ਨਹੀਂ ਕਰੂੰਗਾ, ਕਿਉਂਕਿ ਮੀਡੀਆ ਨੂੰ ਦੱਸਣੇ ਨਕਲੀ ਬੀਜ ਕੰਮ ਦਾ ਕੰਮ ਖਤਮ ਹੋ ਗਿਆ। ਇੰਨਾ ਬੀਜ ਹੁਣ ਪੰਜਾਬ ਐਗਰੀਕਲਚਰ ਨੇ ਨਵਾਂ ਇਜਾਦ ਕਰ ਲਿਆ। ਕੀ ਲੱਗ ਰਿਹਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹਮੇਸ਼ਾ ਹੀ ਹਾਸ਼ੀਏ ਪਹਿਲਾਂ ਹੁੰਦੇ ਸੀ, ਹੁਣ ਲੱਗ ਰਿਹਾ ਵੀ ਇਹ ਵਰਲਡ ਦੇ ਵਿੱਚ ਨੰਬਰ ਵਨ ਤੇ ਬਣਨ ਜਾਣ ਵਾਸਤੇ ਕੁਝ ਕਦਮ ਦੂਰ ਹੈ।
ਦੇਖੋ ਜੀ, ਜਿਹੜੀ ਰਿਸਰਚ ਸਾਡੀ ਹੈਗੀ ਜਾਂ ਐਕਸਟੈਂਸ਼ਨ ਹੈ, ਟੀਚਿੰਗ ਹੈ, ਉਹਦੇ ਬੇਸ 'ਤੇ ਤਾਂ ਆਪਾਂ ਦੇਖਿਆ ਪਿੱਛੇ ਜਿਹੜੀ ਸਾਡੀ ਰੇਟਿੰਗ ਹੋਈ ਇਸ ਯੂਨੀਵਰਸਿਟੀ ਦੀ, ਨਿਰਫ ਰੇਟਿੰਗ ਕਹਿੰਦੇ ਹਾਂ, ਅਤੇ ਇਹ ਗਵਰਨਮੈਂਟ ਆਫ ਇੰਡੀਆ ਨੇ ਕੀਤੀ ਹੈ। ਸੋ ਜਿਹਦੇ 'ਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਜਿਹੜੀ ਨੰਬਰ ਵਨ 'ਤੇ ਟੋਪ 'ਤੇ ਆਈ ਹੈਗੀ among all the sixty three state agriculture universities. ਸੋ ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਅੱਗੇ ਵਧਣ ਦੀ, ਅਤੇ ਅਸੀਂ ਵਰਲਡ ਲੈਵਲ ਦੀਆਂ ਵੀ ਰੈਂਕਿੰਗ ਹੁੰਦੀਆਂ ਨੇ, ਉਹਦੇ 'ਚ ਵੀ ਪਾਰਟੀਸਪੇਟ ਕਰਾਂਗੇ। ਅਤੇ ਫਾਰਮਰਜ਼ ਨੂੰ ਅਸੀਂ ਜਿਵੇਂ ਹੁਣ ਕਣਕ ਦੀ ਵਰਾਇਟੀ ਕੱਢੀ ਅਸੀਂ, ਰੈਜ਼ਿਸਟੈਂਟ ਸਟਾਰਚ ਵਰਾਇਟੀ, ਉਹ ਇੰਡੀਆ 'ਚ ਵੀ ਕਿਸੇ ਕੋਲ ਨਹੀਂ, ਮੈਨੂੰ ਨਹੀਂ ਲੱਗਦਾ ਕਿ ਵਰਲਡ 'ਚ ਵੀ ਕਿਸੇ ਕੰਟਰੀ ਨੇ ਇਹੋ ਜਿਹੀ ਵਰਾਇਟੀ ਅਜੇ ਰਿਲੀਜ਼ ਕੀਤੀ ਹੋਵੇ। ਸੋ ਅਸੀਂ ਤਾਂ ਹੁਣ ਹਾਇਰ ਲੈਵਲ 'ਤੇ ਕੰਪੀਟ ਕਰ ਰਹੇ ਹਾਂ।
ਬਿਲਕੁਲ।
ਹਾਂਜੀ
ਇੱਕ ਤੁਸੀਂ ਗੱਲ ਕੀਤੀ ਸੀ ਪੈਂਤੀ ਪਰਸੈਂਟ ਜਿਹੜੇ ਫੋਰਨ ਜਿਹੜੇ ਸਟੂਡੈਂਟ ਇੱਥੇ ਸਿਖਲਾਈ ਜਾਂਦੇ ਆ, ਅੱਸੀ ਤਕਰੀਬਨ ਅੱਸੀ ਤਕਰੀਬਨ ਤਿਰਾਸੀ ਉਨਾਸੀ ਟ੍ਰੇਨਿੰਗ ਪ੍ਰੋਗਰਾਮ ਦੀ ਅਸੀਂ ਗੱਲ ਕੀਤੀ ਗਈ ਹੈ।
ਹਾਂਜੀ ਹਾਂਜੀ।
ਹੋਸਟਲ ਇੱਥੇ ਦੀ ਗੱਲ ਕੀਤੀ ਵੀ ਹੋਸਟਲ ਤੁਸੀਂ ਅਪਗ੍ਰੇਡ ਕਰਨ ਦੀ ਕੋਸ਼ਿਸ਼ ਕਰਦੇ ਹੋ, ਲੱਗ ਰਿਹਾ ਵੀ ਇੱਕ ਨਵਾਂ ਰੂਪ ਦੇਖਣ ਨੂੰ ਹੁਣ ਆਉਣ ਵਾਲੇ ਸਮੇਂ ਨਵਾਂ ਰੂਪ ਦੇਖਣ ਨੂੰ ਮਿਲ ਸਕਦਾ ਯੂਨੀਵਰਸਿਟੀ ਨੂੰ।
ਦੇਖੋ, ਮੈਂ ਗੱਲ ਕਰ ਰਿਹਾ ਸੀ ਕਿ ਸਾਡੇ ਕੋਲ ਜਿੰਨੇ ਬੱਚੇ ਨੇ ਹੁਣ, ਉਹਦੇ ਜਿਹੜੇ ਤੀਹ ਪਰਸੈਂਟ ਬੱਚੇ ਨੇ ਸਾਡੇ, ਉਹ ਇੰਡੀਆ ਦੀਆਂ ਦੂਜੀਆਂ ਸਟੇਟਾਂ 'ਚੋਂ ਆਉਂਦੇ ਨੇ। ਅਤੇ ਉਹ ਕਿਉਂ ਆਉਂਦੇ ਨੇ ਕਿ ਸਾਡੀ ਜਿਹੜੀ ਕੁਆਲਿਟੀ ਐਜੂਕੇਸ਼ਨ ਦੀ ਉਹ ਬਹੁਤ ਅੱਛੀ ਹੈਗੀ ਹੈ। ਅਸੀਂ Ohio State University U S A, ਉਹਦਾ ਪੈਟਰਨ ਫੋਲੋ ਕਰ ਰਹੇ ਹਾਂ। ਸੋ ਉਹ ਬੱਚਿਆਂ ਵਾਸਤੇ ਜੇ ਹੁਣ ਵਿਸ਼ਵਾਸ ਕਰਕੇ ਆਉਂਦੇ ਨੇ, ਕੁਆਲਿਟੀ ਐਜੂਕੇਸ਼ਨ ਕਰਦੇ, ਅਸੀਂ ਨਹੀਂ ਚਾਹੁੰਦੇ ਜਿਹੜੇ ਹੋਸਟਲ ਨੇ ਉਹ ਮਾੜੇ ਹੋਣ, ਉਹ ਵੀ ਅਸੀਂ ਵਧੀਆ ਬਣਾਈਏ, ਤਾਂ ਕਿ ਜਿਵੇਂ ਸਾਡਾ ਪੰਜਾਬ ਦਾ ਫੂਡ ਬਹੁਤ ਅੱਛਾ, ਉਹ ਲਾਈਕ ਕਰਦੇ ਬੱਚੇ ਸਾਰੇ, ਸਾਡੀ ਐਜੂਕੇਸ਼ਨ ਬਹੁਤ ਅੱਛੀ ਹੈ, ਵੀ ਰਹਿਣ ਵਾਸਤੇ ਵੀ ਅਸੀਂ ਅੱਛਾ ਪ੍ਰਬੰਧ ਕਰੀਏ ਉਹਨਾਂ ਦਾ।
ਜਾਂਦੇ ਜਾਂਦੇ ਫਾਰ ਉਹਨਾਂ ਕਿਸਾਨਾਂ ਵਾਸਤੇ, ਬੇਸ਼ੱਕ Kisan Andolan ਦੋ ਚੱਲ ਰਿਹਾ ਅਤੇ ਲੱਗ ਰਿਹਾ ਵੀ ਸਰਕਾਰ ਮੰਗਾਂ ਮੰਗ, ਐਮ ਐਸ ਪੀ ਹਮੇਸ਼ਾ ਗੱਲ ਕੀਤੀ ਜਾਂਦੀ ਹੈ, ਕੀ ਮੈਸੇਜ ਹੈ ਕਿਸਾਨਾਂ ਵਾਸਤੇ ਵੀ ਸਿਰਫ ਦੋ ਫਸਲਾਂ 'ਤੇ ਨਿਰਭਰ ਨਾ ਰਹਿਣ, ਪ੍ਰੋਸੈਸਿੰਗ ਫਾਰਮ ਤੁਸੀਂ ਗੱਲ ਕਰਦੇ ਹਮੇਸ਼ਾ, ਅਤੇ ਕੀ ਕਿਸਾਨਾਂ ਨੂੰ ਤੁਸੀਂ ਨਸੀਹਤ ਦੇ ਸਕਦੇ ਹੋ ਜਾਂ ਐਡਵਾਈਸ ਕਰ ਸਕਦੇ ਹੋ, ਕਿਸ ਤਰ੍ਹਾਂ ਦੀ ਹੋਗੇ?
ਦੇਖੋ, ਕਿਸਾਨ ਜਿਹੜਾ ਬਹੁਤ ਸਿਆਣਾ ਹੈਗਾ, ਅਤੇ ਆਮ ਕਰਕੇ ਹੁਣ ਅੱਸੀ ਪਰਸੈਂਟ ਜਿਹੜਾ ਸਾਡਾ ਏਰੀਆ ਉਹਦੇ 'ਚ ਕਣਕ ਝੋਨਾ ਕਣਕ ਝੋਨਾ ਹੀ ਲੱਗ ਰਿਹਾ।
ਜੀ ਜੀ।
ਉਹ ਕਿਉਂ ਲੱਗ ਰਿਹਾ ਕਿ ਕਣਕ ਝੋਨੇ 'ਤੇ ਹੀ ਐਮ ਐਸ ਪੀ ਮਿਲਦੀ ਹੈ।
ਜੀ।
ਸੋ ਜਦੋਂ ਫਾਰਮਰ ਪ੍ਰੋਡਿਊਸ ਕਰਦਾ, ਉਹਨੂੰ ਇਹ ਵੀ ਹੁੰਦਾ ਕਿ ਜੋ ਮੈਂ ਪੈਦਾ ਕੀਤਾ ਉਹਦੀ ਮੰਡੀ 'ਚ ਸਹੀ ਮੁੱਲ ਮਿਲ ਜਾਵੇ, ਟਾਈਮ 'ਤੇ ਉਹ ਮੰਡੀ ਦੇ ਵਿੱਚ ਵਿਕ ਜਾਵੇ। ਹੁਣ ਉਹ ਡਾਇਵਰਸੀਫਿਕੇਸ਼ਨ ਅਸੀਂ ਵੀ ਚਾਹੁੰਦੇ ਕਰਨੀ ਚਾਹੀਦੀ ਹੈ, ਫਸਲਾਂ ਤੇਲ ਦੀਆਂ ਵੀ ਆਉਣੀਆਂ ਚਾਹੀਦੀਆਂ। ਹੁਣ ਇੰਨਾ ਤੇਲ ਅਸੀਂ ਬਾਹਰਲੇ ਕੰਟਰੀਆਂ ਤੋਂ ਇੰਪੋਰਟ ਕਰ ਰਹੇ ਹਾਂ, ਦਾਲਾਂ ਇੰਪੋਰਟ ਕਰ ਰਹੇ ਹਾਂ, ਸਾਡੇ ਫਾਰਮਰ ਤਾਂ ਸਭ ਕੁਛ ਪੈਦਾ ਕਰ ਸਕਦੇ ਨੇ। ਸੋ ਅਸੀਂ ਤਾਂ ਵਾਰ-ਵਾਰ ਇਹੀ ਕਹਿ ਰਹੇ ਹਾਂ ਕਿ ਜੇ ਡਾਇਵਰਸੀਫਿਕੇਸ਼ਨ ਆਪਾਂ ਕਰਨੀ ਹੈ ਤਾਂ ਫਾਰਮਰ ਹਰ ਇੱਕ ਚੀਜ਼ ਪੈਦਾ ਕਰ ਦੇਣਗੇ, ਅਤੇ ਸਾਨੂੰ ਜਿਹੜੀਆਂ ਆਲਟਰਨੇਟਿਵ ਕ੍ਰੋਪਸ ਹੋਰ ਹੈਗੀਆਂ, alternative to rice and wheat, ਉਹਨਾਂ 'ਤੇ ਵੀ ਜੇ ਸਰਕਾਰ ਮਦਦ ਕਰ ਦੇਵੇ ਅਤੇ ਐਮ ਐਸ ਪੀ ਦੇ ਦੇਵੇ, ਤਾਂ ਫਿਰ ਫਾਰਮਰ ਦੀ ਚੋਇਸ ਹੋਊਗੀ। ਜਿੱਥੇ ਉਹਨੂੰ ਵੱਧ ਪੈਸਾ ਮਿਲੂਗਾ, ਜੇ ਉਹਨੂੰ ਦਾਲਾਂ 'ਚ ਵੱਧ ਪੈਸਾ ਮਿਲਦਾ ਉਹ ਦਾਲਾਂ ਲਗਾ ਲੂਗਾ, ਜੇ ਉਹਨੂੰ ਸਬਜ਼ੀਆਂ 'ਚ ਵੱਧ ਪੈਸਾ ਮਿਲਦਾ ਸਬਜ਼ੀ ਉਗਾ ਲੂਗਾ, ਜੇ ਤੇਲ ਦੇ ਬੀਜਾਂ 'ਚ ਮਿਲੂਗਾ ਤੇਲ 'ਚ, ਜੇ ਫਰੂਟਸ 'ਚ ਮਿਲੂਗਾ ਫਰੂਟਸ। ਸੋ ਇੱਕ ਤਾਂ ਐਮ ਐਸ ਪੀ, ਦੂਜੀ ਜਿਹੜੀ ਐਕਸਪੋਰਟ ਹੈ, ਇਹ ਵੀ ਸਟਰੈਂਥਨ ਕਰਨ ਦੀ ਲੋੜ ਹੈ। ਇਹ ਫਾਰਮਰ ਦਾ ਐਕਸਪੋਰਟ ਦਾ ਕੰਮ ਸਿੱਧਾ ਨਹੀਂ ਕਰ ਸਕਦਾ, ਉਹਦੇ 'ਚ ਗੌਰਮੈਂਟ ਦਾ ਬਹੁਤ ਵੱਡਾ ਰੋਲ ਹੁੰਦਾ। ਜਿਹੜੀ ਵੈਲਿਊ ਐਡੀਸ਼ਨ ਹੈ, ਪ੍ਰੋਸੈਸਿੰਗ ਹੈ, ਐਕਸਪੋਰਟ ਹੈ, ਅਤੇ ਉਹ ਹੁਣ ਸਿਰਫ ਬਾਸਮਤੀ ਦੀ ਅਸੀਂ ਬਹੁਤ ਕਰ ਰਹੇ ਪੰਜਾਬ ਦੇ ਵਿੱਚੋਂ, ਬਾਕੀਆਂ ਦੀ ਨਹੀਂ ਹੋ ਰਹੀ। ਸੋ ਬਾਕੀਆਂ ਦੀ ਵੀ ਜੇ ਗੌਰਮੈਂਟ ਮਦਦ ਕਰੇ, ਐਕਸਪੋਰਟ ਖੁੱਲ੍ਹ ਜਾਵੇ ਸਾਡੀ, ਅਤੇ ਉਹਦੇ ਨਾਲ ਫਾਰਮਰ ਨੂੰ ਬਹੁਤ ਫਾਇਦਾ ਹੋ ਜਾਊਗਾ।
ਸੋ ਇਹ ਸਨ Vice Chancellor Punjab Agriculture University Satbir Singh Gosal ਤੇ ਵਿਸ਼ਾਲ ਵੈਕਟਰ ਜੀ। ਮੈਂ ਦੱਸਾਂ ਕਿ ਪੂਰੀ ਟੀਮ ਦੇ ਸਦਕਾ ਅੱਜ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਪੰਜਾਬ ਨੇ ਇੱਕ ਚਾਲੀ ਕਰੋੜ ਦੀ ਵੱਡੀ ਕੈਪੀਟਲ ਜਿਹੜੀ ਸੌਗਾਤ ਦਿੱਤੀ ਹੈ ਤੇ ਇੱਕ ਬਹੁਤ ਵੱਡਾ ਇੱਕ ਮਾਣ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵਾਸਤੇ ਵੀ। ਸਤਬੀਰ ਗੋਸਲ, ਜਿਵੇਂ ਮੈਂ ਤੁਹਾਨੂੰ ਦੱਸੀ, ਅੱਗੇ ਵੀ ਗੱਲ ਕੀਤੀ ਸੀ, ਹਮੇਸ਼ਾ ਹੀ ਯੂਨੀਵਰਸਿਟੀ ਦੇ ਜਿਹੜੇ ਹੋਸਟਲ ਵਗੈਰਾ, ਸਟੂਡੈਂਟਸ ਵਗੈਰਾ, ਇਸ ਤੋਂ ਇਲਾਵਾ ਜਿਹੜੇ ਕਿਸਾਨ ਭਰਾਵਾਂ ਵਾਸਤੇ ਹਮੇਸ਼ਾ ਹੀ ਨਵੀਂ ਨਵੀਂ ਇਨੋਵੇਸ਼ਨ ਵਾਸਤੇ ਹਮੇਸ਼ਾ ਦਿਨ ਰਾਤ ਮਿਹਨਤ ਕਰਦੇ ਤੇ ਪੂਰਾ ਸਟਾਫ ਉਹਨਾਂ ਨੂੰ ਜਿਹੜੀਆਂ ਫਸਲਾਂ ਹੁੰਦੀਆਂ, ਚਾਹੇ ਕਣਕ ਦੀ ਹੋਵੇ, ਝੋਨੇ ਦੀ ਹੋਵੇ, ਇਸ ਤੋਂ ਇਲਾਵਾ ਜਿਹੜੀ ਚਾਹੇ ਹੋਰਟੀਕਲਚਰ ਵਾਸਤੇ ਹੋਵੇ, ਹਮੇਸ਼ਾ ਹੀ ਚੌਵੀ ਘੰਟੇ ਉਹਨਾਂ ਨੂੰ ਸਰਵਿਸ ਦਿੰਦੇ। ਤੇ ਕਿਤੇ ਨਾ ਕਿਤੇ ਇਹਨਾਂ ਦੀ ਮਿਹਨਤ ਕਰਕੇ ਹੀ ਅੱਜ ਪੰਜਾਬ ਸਰਕਾਰ ਨੇ ਕਾਫੀ ਸਾਲਾਂ ਬਾਅਦ, ਯਾਨੀ ਕਿ ਕਹਿ ਲਓ ਫਸਟ ਟਾਈਮ ਇੰਨੀ ਚਾਲੀ ਕਰੋੜ ਦੀ ਇੱਕ ਸੌਗਾਤ ਦਿੱਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇੱਕ ਨਵਾਂ ਰੂਪ ਦੇਖਣ ਨੂੰ ਮਿਲ ਸਕਦਾ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera T V, Ludhiana.
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।